ਸਿੰਘ ਵਾਲਾ ਵਿੱਚ ਦੋ ਬੈੱਡਾਂ ਦਾ ਬਣਿਆ ਹਸਪਤਾਲ ਖਤਮ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀਪ ਸਿੰਘ ਵਾਲਾ ਦੀ ਡਿਸਪੈਂਸਰੀ ਚੋਂ ਚੋਰੀ ਸਮਾਨ ਚੱਕ ਕੇ ਲਿਜਾਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਐਮਐਲਏ ਫਰੀਦਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦਿੱਤ ਸਿੰਘ ਸੇਖੋਂ ਮੁਰਦਾਬਾਦ।
ਹੈਂ, ਤੇ ਲੋਕ ਮੁਰਦਾਬਾਦ ਕਰਦੇ। ਸਰਕਾਰ ਤੁਹਾਡਾ ਭਲੇ ਕਰਨ ਵਾਸਤੇ ਹਸਪਤਾਲ ਖੋਲ੍ਹ ਰਹੀ ਹੈ। ਤੁਸੀਂ ਸਗੋਂ ਸਾਨੂੰ ਦੱਸੋ ਵੀ ਇੱਥੇ ਹੋਰ ਵਾਧਾ ਕਰਨ ਦੀ ਲੋੜ ਹੈ ਭਾਈ।
NEWS PB zero ਚਾਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ, ਜਿੱਥੇ ਅੱਜ ਆਦਮਾ ਆਮ ਆਦਮੀ ਪਾਰਟੀ ਵੱਲੋਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਜਾ ਰਿਹਾ। ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਮੁਹੱਲਾ ਕਲੀਨਿਕ ਦਾ ਅੱਜ ਉਦਘਾਟਨ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਉਹਨਾਂ ਦਾ ਤਿੱਖਾ ਵਿਰੋਧ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ। ਜਾਂ ਪੁਲਿਸ ਪ੍ਰਸ਼ਾਸਨ ਹੈ, ਵੱਡੀ ਗਿਣਤੀ ਵਿੱਚ ਇੱਥੇ ਪਹੁੰਚਿਆ ਹੋਇਆ। ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹ ਇੱਥੇ ਮੌਜੂਦ ਹੈਗੇ ਆ। ਗੱਲਬਾਤ ਕਰਾਂਗੇ ਦੋਵਾਂ ਧਿਰਾਂ ਦੇ ਨਾਲ, ਕੀ ਕਹਿਣਾ ਚਾਹੁੰਦੇ।
ਜਿੰਦਾਬਾਦ। ਡਿਸਪੈਂਸਰੀ ਨੂੰ ਮੁਹੱਲਾ ਕਲੀਨਿਕ ਬਣਾਉਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਡਿਸਪੈਂਸਰੀ ਨੂੰ ਮੁਹੱਲਾ ਕਲੀਨਿਕ ਬਣਾਉਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ।
ਕਟੋ ਜੀ।
ਲੋਕ ਏਕਤਾ ਜਿੰਦਾਬਾਦ।
ਬਈ ਥੋੜਾ ਪਿੱਛੇ ਹੋ ਜੀ ਨਾਲ।
ਲੋਕਾਂ ਦੀਆਂ ਸਿਹਤ ਸਹੂਲਤਾਂ ਖੋਹਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਜੀ ਬਹੁਤ ਬਹੁਤ ਸਾਰਿਆਂ ਨੂੰ।
ਨੌਜਵਾਨ ਭਾਰਤ ਸਭਾ ਜਿੰਦਾਬਾਦ।
ਹਾਂਜੀ ਮੇਰੇ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੀਪ ਸਿੰਘ ਦੇ ਵਿੱਚ ਉਦਘਾਟਨ ਕਰਨ ਲਈ ਪਹੁੰਚੇ?
ਦੇਖੋ, ਅਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਬਹੁਤ ਵੱਡਾ ਉਪਰਾਲਾ ਹੈ। ਅੱਜ ਪੰਜਾਬ ਦੇ ਅੰਦਰ ਪਹਿਲਾਂ ਵਾਲੇ ਮਿਲਾ ਕੇ ਸਾਰੇ ਜਿਹੜੇ ਮੁਹੱਲਾ ਕਲੀਨਿਕ ਹੈ, ਉਹ ਅੱਠ ਸੌ ਉਨੱਤੀ ਜਿਹੜੇ ਹੈਗਾ ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਖੁੱਲ ਰਿਹਾ ਜਦੋਂ ਦੀ ਸਰਕਾਰ ਬਣੀ ਹੈ ਦੋ ਸਾਲ ਦੇ ਅਰਸੇ ਦੇ ਵਿੱਚ। ਔਰ ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ, ਜਿਹਦੇ ਵਿੱਚ ਆਮ ਲੋਕਾਂ ਨੂੰ ਜਿਹੜਾ ਬਹੁਤ ਵੱਡਾ ਜਿਹੜਾ ਫਾਇਦਾ ਹੁੰਦਾ, ਕਿਉਂਕਿ ਚਾਲੀ ਟੈਸਟ ਆ ਜਿਹੜੇ ਉਹ ਇੱਥੇ ਹੀ ਹੋ ਜਾਣੇ ਇਹਨਾਂ ਦੇ ਕੋਲ, ਔਰ ਨੱਬੇ ਦਵਾਈਆਂ ਜਿਹੜੀਆਂ ਹੈ, ਆਮ ਜਿੰਨੀਆਂ ਕੁ ਆਪਾਂ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੁੰਦੀ ਹੈ, ਔਰ ਨੱਬੇ ਦੇ ਕਰੀਬ ਜਿਹੜੀਆਂ ਦਵਾਈਆਂ ਉਹ ਇੱਥੋਂ ਫ੍ਰੀ ਮਿਲਦੀਆਂ। ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਅਚੀਵਮੈਂਟ ਹੈ। ਔਰ ਹੋਰ ਵੀ ਅਹ, ਜਿਸ ਤਰ੍ਹਾਂ ਹੌਲੀ ਹੌਲੀ ਡਿਵੈਲਪਮੈਂਟ ਹੋ ਰਹੀ ਹੈ, ਉਹ ਵੀ ਅਸੀਂ ਡਿਵੈਲਪਮੈਂਟ ਕਰਨੀ ਹੈ। ਨਵੀਆਂ ਬਿਲਡਿੰਗਾਂ ਬਣਾਈਆਂ, ਦੇਖੋ ਤੁਸੀਂ ਖੂਬਸੂਰਤ ਜਿਹੜੀਆਂ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਇਹ ਬਿਲਡਿੰਗ ਨੂੰ ਵੀ ਰੈਨੋਵੇਟ ਕੀਤਾ, ਔਰ ਇਹ ਤਾਂ ਹੀ ਅਹ, ਸੰਭਵ ਹੋ ਸਕਿਆ ਜੇ ਇਮਾਨਦਾਰੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ ਹੈਲਥ ਮਿਨਿਸਟਰ ਹੈ, ਉਹ ਸਾਰਿਆਂ ਦੇ ਉਪਰਾਲੇ ਦੇ ਨਾਲ ਹੈ, ਔਰ ਸਾਡਾ ਸਾਰਾ ਸਟਾਫ, ਚਾਹੇ ਸੀਐਮਓ ਹੈ, ਚਾਹੇ ਐਸਐਮਓ ਸਾਹਿਬ ਹੈ, ਉਹ ਸਾਰਿਆਂ ਦੇ ਨਾਲ ਰਲ ਕੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਔਰ ਇਹ ਵੱਡਾ ਪਿੰਡ ਆ, ਸਭ ਤੋਂ ਵੱਡੀ ਗੱਲ ਹੈ ਵੱਡਾ ਪਿੰਡ ਹੈ ਔਰ ਲਾਸਟ ਦੇ ਵਿੱਚ ਹੈ ਹਲਕੇ ਦੇ।
ਇੱਥੋਂ ਤੱਕ ਕਈ ਵਾਰੀ ਆਉਂਦਿਆਂ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਖਤਮ ਹੋ ਜਾਂਦੀਆਂ, ਉਹ ਵੀ ਜਿਹੜੀ ਹੈਗੀ ਆ, ਇਹ ਅਸੀਂ ਇਸ ਗੱਲ ਦਾ ਖਿਆਲ ਰੱਖਿਆ ਵੀ ਦੂਰ ਤੱਕ ਜਿੱਥੇ ਤੱਕ ਨਹੀਂ ਕੋਈ ਸਹੂਲਤ ਪਹੁੰਚਦੀ ਸੀ ਅਜੇ ਤੱਕ ਸਰਕਾਰਾਂ ਦੀ, ਉਹ ਸਹੂਲਤ ਨੂੰ ਪਹੁੰਚਾਈਏ ਤਾਂ ਕਿ ਲੋਕ ਉਹਦਾ ਫਾਇਦਾ ਲੈ ਸਕਣ।
ਇਹ ਨੌਜਵਾਨ ਭਾਰਤ ਦਾ ਵਿਰੋਧ ਕਰ ਰਹੀ ਹੈ ਜੀ ਮੁਹੱਲਾ ਕਲੀਨਿਕ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਪਰ ਮੈਂ ਪਹਿਲੀ ਵਾਰੀ ਦੇਖ ਰਿਹਾ ਵੀ ਸਰਕਾਰ ਕੁਝ ਦਿੰਦੀ ਆ ਤੇ ਲੋਕ ਲੈਣ ਲੱਗੇ ਰੌਲਾ ਪਾਉਂਦੇ ਆ। ਇਹਦਾ ਅਕਸਰ ਇਹ ਹੁੰਦਾ ਸੀਗਾ ਕਿ ਲੋਕ ਧਰਨੇ ਲਾਉਂਦੇ ਸੀ ਵੀ ਸਾਡੇ ਪਿੰਡ 'ਚ ਮੁਹੱਲਾ ਕਲੀਨਿਕ ਬਣਾਓ ਜੀ, ਸਾਡੇ ਹਸਪਤਾਲ ਬਣਾਓ ਜੀ। ਇਹ ਪਹਿਲੀ ਵਾਰੀ ਹੈ, ਚਲੋ ਉਹਨਾਂ ਨੂੰ ਲੱਗਦਾ ਹੋਣਾ ਕੋਈ ਆਪਦੇ ਹਿਸਾਬ ਨਾਲ ਕੋਈ ਮਨ ਦੇ ਵਿੱਚ ਕੋਈ ਗੱਲ ਹੋਣੀ ਹੈ, ਪਰ ਸਰਕਾਰ ਲੋਕਾਂ ਨੂੰ ਚੰਗੀ ਸਿਹਤ ਸਹੂਲਤਾਂ, ਚੰਗੇ ਸਕੂਲ, ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈਗਾ ਉਹ ਪ੍ਰਸ਼ਾਸਨ, ਘਰ ਘਰ ਰਾਸ਼ਨ, ਹੋਰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਸਰਕਾਰ ਦੇ ਰਹੀ ਹੈ ਔਰ ਉਹਦੇ ਲਈ ਅਸੀਂ ਵਚਨਬੱਧ ਹਾਂ। ਜੇਕਰ ਕਿਸੇ ਨੂੰ ਲੱਗਦਾ ਵੀ ਇਹ ਮਤਲਬ ਅਹ, ਕੋਈ ਮਾੜਾ ਹੋਇਆ ਤਾਂ ਉਹ ਸੋਚਦੇ ਹੋਣਗੇ, ਪਰ ਅਸੀਂ ਲੋਕਾਂ ਦੀ ਸਿਹਤ ਵਾਸਤੇ, ਲੋਕ ਭਲਾਈ ਵਾਸਤੇ।
ਉਹਨਾਂ ਦਾ ਕਹਿਣਾ ਜੀ ਜਿਹੜਾ ਇੱਥੇ ਹਸਪਤਾਲ ਚੱਲਦਾ ਦੋ ਬੈੱਡ ਦਾ, ਟੂ ਬੈੱਡ ਦਾ ਪਹਿਲਾਂ, ਉਹਨੂੰ ਬੰਦ ਕਰਕੇ ਮੁਹੱਲਾ ਕਲੀਨਿਕ ਬਣਾਇਆ ਗਿਆ ਉਹਦੇ ਵਿੱਚ।
ਹਾਂਜੀ, ਇੱਥੇ ਕਿੰਨੇ ਡਾਕਟਰ ਸੀ ਜੀ ਪਹਿਲਾਂ, ਇਹਨੂੰ ਪੁੱਛੋ ਪਹਿਲਾਂ।
ਉਹਦਾ ਜਿਹੜਾ ਸਟਾਫ ਬਦਲਤਾ।
ਇਹ ਜਿਹੜਾ ਸਟਾਫ ਵੀ ਇੱਥੇ ਹੈਗਾ ਔਰ ਨਵੇਂ ਡਾਕਟਰ ਸਾਹਿਬਾਨ ਦਿੱਤਾ, ਸਟਾਫ ਨਵਾਂ ਦਿੱਤਾ ਸੀ। ਹੋਰ ਜਾਂ ਤਾਂ ਗੱਲ ਤਾਂ ਇਹ ਸੀ ਵੀ ਇਹ ਪਹਿਲਾਂ ਧਰਨਾ ਲਾਉਂਦੇ ਵੀ ਹਾਂਜੀ ਸਾਨੂੰ ਸਟਾਫ ਚਾਹੀਦਾ, ਨਵੇਂ ਅਹ ਜਿਹੜਾ ਹੈਗਾ ਸਟਾਫ ਭਰਤੀ ਕਰਕੇ ਜਿਹੜਾ ਪਹਿਲਾਂ ਵਾਲਾ ਸਟਾਫ ਆ ਉਹ ਇਹ- ਇੱਥੇ ਰਹੂਗਾ, ਹਾਜ਼ਰ ਰਹੂਗਾ, ਉਹ ਵੀ ਕੰਮ ਕਰਨਗੇ ਆਪਦਾ, ਪਰ ਮੁਹੱਲਾ ਕਲੀਨਿਕ ਦਾ ਨਵਾਂ ਜਿਹੜਾ ਸਟਾਫ ਆ, ਨਵੇਂ ਡਾਕਟਰ ਭਰਤੀ ਕਰਕੇ ਅਸੀਂ ਦਿੱਤੇ ਆ। ਤੇ ਇਸ ਵਾਸਤੇ ਮਤਲਬ ਸਿਰਫ ਸਿਆਸੀ ਅਹ, ਲਾਹਾ ਲੈਣ ਵਾਸਤੇ ਕੁਝ ਲੋਕ ਕਰਦੇ ਆ, ਪਰ ਸਾਡਾ ਜਿਹੜਾ ਮਿਸ਼ਨ ਹੈ ਉਹ ਸਿਰਫ ਤੇ ਸਿਰਫ ਲੋਕਾਂ ਦੀ ਸਿਹਤ ਜਿਹੜੀ ਹੈਗੀ ਹੈ, ਚੰਗੀ ਪ੍ਰਸ਼ਾਸਨ ਦੇਣ ਦੀ ਹੈ, ਉਹ ਅਸੀਂ ਕਰ ਰਹੇ
ਮੈਂ ਸਾਹਿਬ, ਕਿੰਨੇ ਸਟਾਫ ਮੈਂਬਰ ਜਿਹੜੇ ਇੱਥੇ ਰਹਿਣਗੇ ਜੀ?
ਹਾਂ। ਅਹ ਜਿਹੜਾ ਹੈਗਾ ਜੀ ਨਵਾਂ ਸਟਾਫ ਹੈ, ਚਾਰ ਬੰਦੇ ਅਸੀਂ ਭਰਤੀ ਕੀਤੇ ਇੱਥੇ, ਵੱਖ ਵੱਖ ਅਹ ਜਿਹੜੇ ਡਾਕਟਰ ਸਾਹਿਬਾਨ ਹੈ ਉਹਨਾਂ ਦੇ ਅਸਿਸਟੈਂਟ ਆ, ਤੇ ਪਹਿਲਾਂ ਵਾਲਾ ਜਿਹੜਾ ਸਟਾਫ ਆ ਉਹ ਪੂਰੇ ਦਾ ਪੂਰਾ ਇੱਥੇ ਹੈਗਾ। ਹੋਰ ਵੀ ਅਹ, ਜਿਹੜੀਆਂ ਹੈਗੀਆਂ ਆਪਣੀਆਂ ਅਹ, ਜਿਹੜੀਆਂ ਰਿਕੁਆਇਰਮੈਂਟ ਹੈਗੀਆਂ ਉਹ ਸਾਰੀਆਂ ਅਸੀਂ ਪੂਰੀਆਂ ਕੀਤੀਆਂ ਤਾਂ ਕਿ ਕਿਸੇ ਬੰਦੇ ਨੂੰ ਇੱਥੋਂ ਜਿਹੜਾ ਪੇਸ਼ੈਂਟ ਸਧਾਰਨ ਬਿਮਾਰੀ ਵਾਲਾ ਹੁੰਦਾ ਉਹਨੂੰ ਕਿਸੇ ਵੀ ਇੱਥੋਂ ਜਿਹੜਾ ਹੈਗਾ ਜੇ ਫਰੀਦਕੋਟ ਜਾਂਦਾ ਤਾਂ ਤਾਂ ਵੀ ਤੀਹ ਪੈਂਤੀ ਕਿਲੋਮੀਟਰ ਜਾਣਾ ਪੈਂਦਾ ਹੈ। ਹੋਰ ਪਾਸੇ ਜਿਹੜਾ ਹੈਗਾ ਗੁਰੂ ਸਾਹਿਬ ਜਾਂ ਜਿੱਥੇ ਵੀ ਹੈਗਾ ਉਹ ਸਿਹਤ ਸਹੂਲਤਾਂ ਲੈਣ ਵਾਸਤੇ ਜਿਹੜਾ ਆਪਣੀ ਕਿਰਾਇਆ ਵਗੈਰਾ ਜਾਂ ਸਮਾਂ ਬਰਬਾਦ ਕਰਨਾ ਪੈਂਦਾ, ਉੱਥੇ ਤੁਰੇ ਜਾਂਦੇ ਆਪਦੇ ਜਿਹੜਾ ਆਮ ਸਧਾਰਨ ਬੰਦਾ ਹੈ, ਉਹ ਆਪਦੀ ਅਹ, ਸਿਹਤ ਸਹੂਲਤਾਂ ਤੋਂ ਲੈ ਸਕਦਾ।
ਇਸ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਨੌਨਿਹਾਲ ਸਿੰਘ ਹੈ। ਨੌਨਿਹਾਲ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਉਦਘਾਟਨ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ?
ਉਦਘਾਟਨ ਦਾ ਵਿਰੋਧ ਸਾਡੇ ਪੂਰੇ ਨਗਰ ਦੇ ਵਿੱਚ ਜਿਹੜਾ ਇਹ ਡਿਸਪੈਂਸਰੀ ਬਣੀ ਹੋਈ ਸੀ, ਇਹ ਕਈ ਪਿੰਡਾਂ ਦੀ ਸਾਂਝੀ ਸੀ। ਇਹਨੂੰ ਖਤਮ ਕਰਕੇ ਇਸੇ ਦੀ ਬਿਲਡਿੰਗ ਤੇ ਰੰਗ ਮਾਰ ਕੇ ਜਿਹੜਾ ਤਾਂ ਚੌਵੀ ਪੱਚੀ ਲੱਖ ਰੁਪਈਆ ਮੁਹੱਲਾ ਕਲੀਨਿਕ ਦਾ ਆ ਗਿਆ, ਉਹ ਵੀ ਆਪਦੀਆਂ ਜੇਬਾਂ 'ਚ ਪਾ ਲਿਆ ਆਮ ਆਦਮੀ ਪਾਰਟੀ ਨੇ। ਤੇ ਇਹਦਾ ਹਸਪਤਾਲ ਜਿਹੜਾ ਦੋ ਬੈੱਡਾਂ ਦਾ ਸੀ ਦੀਪ ਸਿੰਘ ਵਾਲਾ ਦੇ ਵਿੱਚ ਬਣਿਆ, ਉਹ ਹਸਪਤਾਲ ਦਾ ਦਰਜਾ ਘਟਾ ਕੇ ਮੁਹੱਲਾ ਕਲੀਨਿਕ ਬਣਾਤਾ। ਜਿਹੜਾ ਅਸੀਂ ਜਦੋਂ ਪਹਿਲਾਂ ਵੀ ਵਿਰੋਧ ਕੀਤਾ, ਦੋ ਤਿੰਨ ਵਾਰ ਪਹਿਲਾਂ ਵੀ ਇਹ ਜਿਹੜਾ ਇਹਦਾ ਉਦਘਾਟਨ ਕਰਨ ਦੀਆਂ ਕੋਸ਼ਿਸ਼ਾਂ ਆਮ ਆਦਮੀ ਪਾਰਟੀ ਤੇ ਐਮਐਲਏ ਗੁਰਦਿੱਤ ਸਿੰਘ ਵ- ਵੱਲੋਂ ਕੀਤੀਆਂ ਗਈਆਂ। ਜਦੋਂ ਪਤਾ ਲੱਗਦਾ ਸੀ ਕਿ ਵਿਰੋਧ ਹੋਊਗਾ ਤੇ ਪ੍ਰੋਗਰਾਮ ਟਾਲ ਦਿੰਦੇ ਸੀਗੇ। ਤੇ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਜਿਹੜਾ ਇਹ ਹਸਪਤਾਲ ਬਣਿਆ, ਜੇ ਉਹ ਵੈਸੇ ਤਾਂ ਪਤਾ ਹੀ ਆ ਲੋਕਾਂ ਨੂੰ ਕਿ ਕਰਨ ਕਰਾਉਣ ਜੋਗੇ ਕੱਖ ਨਹੀਂ, ਤੇ ਪਹਿਲੀਆਂ ਬਣੀਆਂ ਬਿਲਡਿੰਗਾਂ ਤੇ ਹੀ ਰੰਗ ਮਾਰ ਕੇ, ਆਹ ਸਕੂਲਾਂ ਤੇ ਵੀ ਰੰਗ ਮਾਰ ਮਾਰ ਕੇ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਤੇ, ਉਹ ਵੀ ਆ ਮੁਹੱਲਾ ਕਲੀਨਿਕ ਵੀ ਇਸੇ ਤਰ੍ਹਾਂ ਹੀ ਬਣੀ ਜਾਂਦੇ ਆ। ਪਹਿਲੀਆਂ ਬਿਲਡਿੰਗਾਂ ਤੇ ਰੰਗ ਮਾਰ ਮਾਰ ਕੇ ਮੁਹੱਲਾ ਕਲੀਨਿਕ ਬਣਾਇਆ ਜਾ ਰਿਹਾ। ਇੱਥੇ ਜਿਹੜਾ ਇੱਥੇ ਬੈੱਡ ਕੁਰਸੀਆਂ ਜਾਂ ਅਲਮਾਰੀਆਂ ਪਈਆਂ ਸੀ ਹਸਪਤਾਲ ਦੀਆਂ, ਉਹ ਸਾਰੀਆਂ ਚੱਕ ਕੇ ਲਿਜਾ ਕੇ ਚੋਰੀ ਹੋਰ ਹਸਪਤਾਲਾਂ ਵਿੱਚ ਰੱਖਤੀਆਂ। ਜਿਹੜੇ ਇੱਥੇ ਡਾਕਟਰ ਕੰਮ ਕਰਦੇ ਸੀ, ਉਹਨਾਂ ਦੀਆਂ ਵੀ ਬਦਲੀਆਂ ਜਿਹੜੀਆਂ ਹੋਰ ਹਸਪਤਾਲਾਂ 'ਚ ਕਰਤੀਆਂ। ਇਸੇ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਜੇ ਤੁਸੀਂ ਮੁਹੱਲਾ ਕਲੀਨਿਕ ਤੇ ਅੜੇ ਹੀ ਹੋਏ ਹੋ ਤੇ ਤੁਹਾਨੂੰ ਪਹਿਲਾਂ ਤਾਂ ਸ਼ਰਮ ਆਉਣੀ ਚਾਹੀਦੀ ਆਮ ਆਦਮੀ ਪਾਰਟੀ ਨੂੰ ਤੇ ਗੁਰਦਿੱਤ ਸਿੰਘ ਸੇਖੋਂ ਨੂੰ ਕਿ ਐਡਾ ਵੱਡਾ ਦਸ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਦੀਪ ਸਿੰਘ ਵਾਲਾ, ਤੇ ਜਿਹਨੂੰ ਤੁਸੀਂ ਇੱਕ ਮੁਹੱਲੇ ਦਾ ਨਾਮ ਦੇ ਰਹੇ ਹੋ, ਤੇ ਜੇ ਮੁਹੱਲਾ ਕਲੀਨਿਕ ਹੀ ਬਣਾਉਣਾ ਚਾਹੁੰਦੇ ਹੋ ਤੇ ਸਾਡੇ ਪਿੰਡ ਦੀਆਂ ਗਿਆਰਾਂ ਵਾਰਡਾਂ ਘੱਟੋ ਘੱਟ, ਤੇ ਗਿਆਰਾਂ ਮੁਹੱਲਾ ਕਲੀਨਿਕ ਬਣਾ ਦਿਓ। ਅਸੀਂ ਵੀ ਜੀ ਆਇਆਂ ਕਵਾਂਗੇ ਵੀ ਵਾਕਈ ਬਈ ਆਮ ਆਦਮੀ ਪਾਰਟੀ ਮੁਹੱਲਿਆਂ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਰਹੀ ਆ। ਤੁਸੀਂ ਚੰਗੇ ਭਲੇ ਹਸਪਤਾਲ ਨੂੰ ਚੱਲਦੇ ਨੂੰ ਇੱਕ ਮੁਹੱਲਾ ਕਲੀਨਿਕ ਦਾ ਨਾਂ ਦੇ ਰਹੇ ਹੋ। ਐਡੂੰ ਵੱਡੀ ਸ਼ਰਮ ਵਾਲੀ ਗੱਲ ਆਮ ਆਦਮੀ ਪਾਰਟੀ ਵਾਸਤੇ ਹੋ ਹੀ ਨਹੀਂ ਸਕਦੀ। ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ, ਤੁਸੀਂ ਦੇਖੋ ਕਿ ਆਹ ਲੋਕ ਸਾਰੇ ਖੜੇ ਆ, ਵਿੱਚ ਬਹੁਤ ਸਾਰੇ ਲੋਕਾਂ ਦਾ ਮੰਗ ਇਹ ਵੀ ਆ ਕਿ ਜਿਹੜੀ ਕਣਕ ਆਉਂਦੀ ਸੀ ਇਹਨਾਂ ਮਜ਼ਦੂਰ ਲੋਕਾਂ ਨੂੰ, ਉਹ ਵੀ ਖਤਮ ਕਰ ਦਿੱਤੀ ਗਈ। ਤੇ ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਡਰਾਮਾ ਫੜਿਆ ਕਿ ਅਸੀਂ ਘਰ ਘਰ ਲੋਕਾਂ ਦੇ ਆਟਾ ਪਹੁੰਚਾਵਾਂਗੇ। ਕਾਹਦੇ ਵਾਸਤੇ? ਕਿ ਜਿਹੜੇ ਡਿਪੂਆਂ ਤੇ ਰਾਸ਼ਨ ਆਉਂਦਾ ਸੀ, ਡਿਪੂ ਚੱਲਦੇ ਸੀਗੇ, ਉਹ ਡਿਪੂ ਵੀ ਬੰਦ ਕਰਨ ਵਾਲੇ ਪਾਸੇ ਨੂੰ ਆਮ ਆਦਮੀ ਪਾਰਟੀ ਜਿਹੜੀ ਉਹ ਤੁਰੀ ਹੋਈ ਆ। ਇੰਨੀ ਬੇਸ਼ਰਮੀ ਢਾਈ ਹੋਈ ਇਹਨਾਂ ਨੇ ਕਿ ਹਰੇਕ ਸਹੂਲਤ ਲੋਕਾਂ ਦੀ ਜਿਹੜੀ ਉਹ ਖੋਹੀ ਜਾ ਰਹੀ ਆ ਲਗਾਤਾਰ। ਅਸੀਂ ਲਗਾਤਾਰ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਅੜੀ ਫੜੀ ਸੀ ਕਿ ਦੀਪ ਸਿੰਘ ਵਾਲੇ ਦੇ ਵਿੱਚ ਆਉਣਾ, ਤੇ ਸਾਡਾ ਵੀ ਫਿਰ ਪ੍ਰੋਗਰਾਮ ਅੱਗੋਂ ਬਣਿਆ ਸੀ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਡਟ ਕੇ ਵਿਰੋਧ ਕਰ ਰਹੇ ਹਾਂ ਇਹਦਾ ਮਹੱਲਾ ਕਲੀਨਿਕ।
ਉਹ ਤਾਂ ਕਹਿੰਦੇ ਸਰਕਾਰਾਂ ਪਿੰਡ ਨੂੰ ਕੁਛ ਦਿੰਦੀਆਂ ਤੇ ਇਹਨਾਂ ਤੋਂ ਲਿਆ ਨਹੀਂ ਜਾਂਦਾ।
ਦੇਖੋ ਜੀ, ਸਰਕਾਰ ਜੇ ਪਿੰਡ ਨੂੰ ਦਿੰਦੀ ਆ, ਉਹ ਮਗਰਲੀ ਬਿਲਡਿੰਗ ਆ, ਤੁਸੀਂ ਪੱਤਰਕਾਰ ਸਾਥੀ ਪਹੁੰਚੇ ਹੋ, ਉਹਦਾ ਹਾਲ ਵੇਖੋ ਕਿ ਉਹ ਨਹੀਂ ਸਰਕਾਰ ਨੂੰ ਦੀਂਹਦਾ ਵੀ ਉਹ ਬਿਲਡਿੰਗ ਡਿੱਗਣ ਵਾਲੀ ਆ। ਉਹਦੇ ਵਿੱਚ ਜਿਹੜੀਆਂ ਮਹਿਲਾ ਡਾਕਟਰ ਸਿੰਘ ਆ, ਜਿਹੜੀਆਂ ਪਿੰਡ ਦੀਆਂ ਔਰਤਾਂ ਜੇ ਕੋਈ ਗਰਭਵਤੀ ਹੁੰਦੀ ਸੀ, ਉਹਨਾਂ ਦਾ ਟੀਕਾਕਰਨ ਜਾਂ ਉਹਨਾਂ ਦੀ ਕੋਈ ਦੇਖਭਾਲ ਵਾਸਤੇ ਉੱਥੇ ਪਹੁੰਚਦੀਆਂ ਸੀ ਉਹਨਾਂ ਕੋਲੇ, ਉਹ ਉਹ ਵੀ ਬਿਲਡਿੰਗ ਡਿੱਗਣ ਵਾਲੀ ਆ, ਉਹ ਨਹੀਂ ਬਣਾਈ ਜਾ ਰਹੀ। ਉਹਦਾ ਸਮਾਨ ਵੀ ਚੱਕ ਕੇ ਇਸੇ ਡਿਸਪੈਂਸਰੀ ਦੇ ਵਿੱਚ ਰੱਖਿਆ ਗਿਆ ਸੀ, ਇੱਥੇ ਹੀ ਦੇਖਭਾਲ ਉਹਨਾਂ ਦੀ ਹੁੰਦੀ ਸੀ। ਸਾਡੇ ਪਿੰਡ ਚੋਂ ਕੱਲੀ ਡਿਸਪੈਂਸਰੀ ਖਤਮ ਨਹੀਂ ਕੀਤੀ, ਉਹ ਔਰਤਾਂ ਦਾ ਵੀ ਜਿਹੜਾ ਕੇਂਦਰ ਬਣਾਇਆ ਹੋਇਆ ਸੀਗਾ, ਉਹ ਹਸਪਤਾਲ ਸੀਗਾ, ਉਹ ਵੀ ਖਤਮ ਕਰ ਦਿੱਤਾ ਇਹਨਾਂ ਨੇ ਆ ਮੁਹੱਲਾ ਕਲੀਨਿਕ ਦਾ ਇੱਕ ਨਾਂ ਦੇ ਕੇ। ਕਲੀਨਿਕ ਇੱਕ ਦੁਕਾਨ ਨੂੰ ਕਿਹਾ ਜਾਂਦਾ, ਕਿਹਾ ਤਾਂ ਇੱਥੇ ਇਹ ਜਾਂਦਾ ਕਿ ਪਰਚੀਆਂ ਕੱਟ ਕੇ ਦੇਣਗੇ। ਕੀ ਲੈਣਾ ਉਹਨਾਂ ਪਰਚੀਆਂ ਤੋਂ ਜਦੋਂ ਦਵਾਈ ਲੋਕਾਂ ਨੇ ਪ੍ਰਾਈਵੇਟ ਮੈਡੀਕਲ ਸਟੋਰਾਂ ਤੋਂ ਜਾ ਜਾ ਲੈਣੀ ਆ। ਪਹਿਲਾਂ ਜਿਹੜੀ ਮਾੜ ਮੋਟ ਲੋਕਾਂ ਨੂੰ ਚਲੋ ਪੱਟੀ ਵਾਸਤੇ ਇੱਥੇ ਬੀਟਾਡੀਨ ਤੇ ਮਿਲਦੀ ਸੀ, ਤੇ ਤੁਹਾਡੀ ਸਰਕਾਰ ਬਣੀ ਨੂੰ ਡਾਕਟਰ ਤੁਸੀਂ ਨਹੀਂ ਦੇ ਸਕੇ, ਆਮ ਲੋਕਾਂ ਨੇ ਡਾਕਟਰ ਥੋੜਾ ਦੇਣਾ। ਤੁਸੀਂ ਕਰੋ ਭਰਤੀ ਡਾਕਟਰਾਂ ਦੀ। ਵਾਅਦੇ ਤਾਂ ਤੁਸੀਂ ਇਹ ਕੀਤੇ ਸੀ ਕਿ ਅਸੀਂ ਨੌਕਰੀਆਂ ਦੇਵਾਂਗੇ ਲੋਕਾਂ ਨੂੰ। ਪੰਜਾਬ ਸਰਕਾਰ ਦੀਆਂ ਮੰਗਾਂ ਨਹੀਂ, ਕੇਂਦਰ ਸਰਕਾਰ ਦੀਆਂ। ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਲੈਕਸ਼ਨਾਂ ਤੋਂ ਪਹਿਲਾਂ ਤੁਹਾਡੀ ਉਹ ਚੁਟਕੀਆਂ ਮਾਰਨ ਵਾਲੀ ਬੀਬੀ ਜਿਹੜੀ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਪੰਜਾਂ ਮਿੰਟਾਂ 'ਚ ਸਾਰੀ ਐਮਐਸਪੀ ਦੇਵਾਂਗੇ, ਕਿੱਧਰ ਗਈ? ਲੱਭਿਆ ਨਹੀਂ ਆਉਂਦੀ। ਤੇ ਇਹੀ ਐਮਐਲਏ, ਸੌਰੀ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ, ਇਹ ਵੀ ਵਾਅਦੇ ਕਰਦਾ ਸੀ ਕਿ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਆਉਣ ਦੋ। ਪੁੱਛਣ ਵਾਲਾ ਹੋਵੇ ਕਿ ਹੁਣ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨੂੰ ਕਿਉਂ ਤੋਰਿਆ ਬਈ? ਦਿਓ ਐਮਐਸਪੀ, ਕਰੋ ਵਾਅਦੇ ਪੂਰੇ। ਤੁਸੀਂ ਜਿੰਨੇ ਵੀ ਵਾਅਦੇ ਕੀਤੇ ਆ, ਸਾਰਿਆਂ ਤੋਂ ਭੱਜੇ ਆ ਤੇ ਆ ਰੰਗ ਮਾਰ ਮਾਰ ਕੇ, ਪੋਚੇ ਮਾਰ ਮਾਰ ਕੇ, ਆਪਣੀਆਂ ਫੋਟੋਆਂ ਲਾ ਕੇ ਇਹ ਨਹੀਂ ਦਿਖਣਾ। ਲੋਕਾਂ ਨੂੰ ਪਤਾ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਬਿਲਕੁਲ ਫੇਲ ਹੋ ਚੁੱਕੀ ਆ ਪੰਜਾਬ ਦੇ ਵਿੱਚ ਵਿਕਾਸ ਕਰਨ ਲਈ। ਇਸੇ ਕਰਕੇ ਦੀਪ ਸਿੰਘ ਔਲਾ ਦੇ ਵੱਡੀ ਗਿਣਤੀ 'ਚ ਲੋਕ ਇਹਨਾਂ ਦਾ ਵਿਰੋਧ ਕਰਨ ਪਹੁੰਚੇ ਆ। ਤੇ ਅੰਦਰ ਵੇਖ ਲਓ, ਘੱਟੋ ਘੱਟ ਅੱਠ ਦਸ ਪਿੰਡਾਂ ਦੇ ਬਾਹਰਲਿਆਂ ਦੇ ਲੋਕ ਆ। ਦੀਪ ਸਿੰਘ ਵਾਲਾ ਦੇ ਬਹੁਤ ਘੱਟ ਲੋਕ ਆ, ਘੱਟੋ ਘੱਟ ਅੱਠ ਸੱਤ ਜਿਹੜੇ ਹੋਣਗੇ। ਇਹਨਾਂ ਦੀ ਇੰਨੀ ਬੇਸ਼ਰਮੀ ਧਾਰੀ ਹੋਈ ਆ, ਜਦੋਂ ਪਿੰਡ ਦੇ ਲੋਕ ਤਿਆਰ ਨਹੀਂ ਤੇ ਫਿਰ ਵੀ ਮੁਹੱਲਾ ਕਲੀਨਿਕ ਦਾ ਜਿਹੜਾ ਉਹ ਉਦਘਾਟਨ ਕਰਨ ਆਏ ਗਏ ਆ। ਇਸੇ ਕਰਕੇ ਪਿੰਡ ਦੇ ਲੋਕ ਵਿਰੋਧ ਕਰ ਰਹੇ ਆ।
ਧੰਨਵਾਦ। ਇਹ ਸਨ ਨੌ ਨਿਹਾਲ ਸਿੰਘ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਪੰਜਾਬ ਸਰਕਾਰ ਦੇ ਖਿਲਾਫ ਰੱਜ ਕੇ ਇਹਨਾਂ ਨੇ ਜਿਹੜਾ ਆਪਣਾ ਰੋਸ ਜ਼ਾਹਰ ਕੀਤਾ ਹੈ, ਫਰੀਦਕੋਟ ਦੇ ਵਿਧਾਇਕ ਦੇ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ। ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ।